ਜੀ, ਅੱਜ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ ਖਬਰ ਸਾਡੇ ਨਾਲ ਸਾਂਝੀ ਕੀਤੀ ਗਈ ਹੈ, ਜਿਹੜਾ ਵੀਰਾਂ ਨੇ ਕਰ ਦਿੱਤਾ ਐਲਾਨ ਕਿ ਜਿਹੜਾ ਵੀ ਮੁੰਡੇ ਦਾ ਕਰਾਊਗਾ ਰਿਸ਼ਤਾ, ਉਹਨੂੰ ਦਿੱਤਾ ਜਾਏਗਾ ford tractor, ਚਾਹੇ ਫਿਰ tractor ਕੁੜੀ ਵਾਲੀ ਲੈ ਲੈਣ, ਚਾਹੇ ਲੈ ਲਵੇ ਵਿਚੋਲਾ, ਜਿਹੜਾ ਕਰਾਊਗਾ ਮੁੰਡੇ ਨੂੰ ਰਿਸ਼ਤਾ। ਮੁੰਡਾ ਹੈਗਾ ਬਿਲਕੁਲ ਮਿਹਨਤੀ ਤੇ ਕੰਮ ਕਰਨ ਵਾਲਾ। ਚਾਰ ਕੰਮ ਜਿਹੜਾ ਮੁੰਡਾ ਕਰਦਾ, ਪਹਿਲਾਂ ਅਖਬਾਰ ਵੰਡਦਾ, ਫਿਰ ਮਕੈਨਿਕ ਹੈ ਤੇ ਫਿਰ ਮੱਝਾਂ ਵੀ ਰੱਖੀਆਂ ਹੋਈਆਂ ਨੇ, ਚਾਰ ਕਿੱਲੇ ਜਿਹੜੀ ਜ਼ਮੀਨ ਵੀ ਹੈਗੀ ਹੈ। ਸੋ ਸ਼ਰਤ ਵੀ ਕੋਈ ਨਹੀਂ, ਪਰਿਵਾਰ ਜਿਹੜਾ ਬਸ ਮਿਲਣਸਾਰ ਚਾਹੀਦਾ। ਤੁਸੀਂ ਖੁਦ ਦੇਖੋ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਲੋਕ ਤਾਂ ਨਾ ਦਾਜ ਲੈਂਦੇ ਆ ਤੇ ਜੇ ਕੋਈ ਰਿਸ਼ਤਾ ਕਰਾਉਂਦਾ ਲੈਣ ਦੀ ਬਜਾਏ ਦਾਜ ਦੇਣਾ ਹੈਗਾ।
ਇਹ ਨਾ ਵੀ ਇਹ ਬੰਦਾ ਬੈਲ ਕਰਦਾ ਜਾਂ ਇਹਦੇ 'ਚ ਕੋਈ ਕਮੀ ਹੈ, ਆਪਾਂ ਸੌ ਰੁਪਏ ਵਾਲੇ ਸਟਾਂਪ ਤੇ ਲਿਖ ਕੇ ਦੇ ਸਕਦੇ ਹਾਂ।
ਲਓ ਵੀ ਮਿੱਤਰੋ, Ford ਛੱਤੀ ਸੌ ਬਾਈ ਗਿਫਟ ਕਰਨਾ ਫ੍ਰੀ ਦੇ ਵਿੱਚ। Ford ਛੱਤੀ ਸੌ ਆ, ਕਿਉਂ ਦਿੰਦੇ ਆ, ਕੀ ਕਰਨਾ, ਕੋਈ ਲੋਟਰੀ ਸਿਸਟਮ ਨਹੀਂ, ਕੁਝ ਨਹੀਂ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰੇ ਪੰਚਾਇਤ ਮੈਂਬਰਾਂ ਨੂੰ ਪਹਿਲਾਂ ਤਾਂ ਜੀ। ਕੀ ਕਾਰਨ ਹੈ Ford ਛੱਤੀ ਸੌ ਤੁਸੀਂ ਕਿਉਂ ਦਿੰਦੇ ਹੋ?
ਇਹ ਆ ਬਾਈ ਆ।
ਨਾਮ ਕੀ ਹੈ ਬਾਈ ਦਾ?
ਬਾਈ ਦਾ ਨਾਮ ਗੋਰੀ ਸਿੰਘ ਹੈ।
ਅੱਛਾ ਜੀ, ਗੌਰੀ ਸਿੰਘ ਬਾਈ ਦਾ ਨਾਮ ਹੈ।
ਹਾਂ, ਪਥਰਾਲਾ ਪਿੰਡ ਹੈ ਇਹਦਾ, ਬਠਿੰਡੇ ਜ਼ਿਲ੍ਹੇ ਦੇ ਵਿੱਚ।
ਅੱਛਾ ਜੀ,
ਤੇ ਚਾਰ ਕਿੱਲੇ ਜ਼ਮੀਨ ਹੈ ਇਹਦੇ ਕੋਲੇ, ਬਾਈ ਕੋਲੇ।
ਅੱਛਾ ਜੀ,
ਤੇ ਵਧੀਆ ਮਿਹਨਤੀ ਬੰਦਾ, ਤੜਕੇ ਪਹਿਲਾਂ ਅਖਬਾਰ ਵੰਡ ਕੇ ਆਉਂਦਾਗਾ ਤੇ ਉਸ ਤੋਂ ਬਾਅਦ ਟਰੈਕਟਰਾਂ ਦਾ ਵਪਾਰ ਵੀ ਕਰਦਾ ਇਹ, ਤਿੰਨ ਚਾਰ tractor ਹੁੰਦੇ ਆ ਇਹਦੇ ਕੋਲੇ।
ਠੀਕ ਹੈ ਜੀ।
ਚਾਰ ਕਿੱਲੇ ਪੈਲੀ ਆ ਗਈ ਤੇ ਵਿਚਾਰਾ ਬਸ ਪਹਿਲਾਂ ਤਲਾਕ ਹੋ ਗਿਆ ਸੀਗਾ, ਤਲਾਕ ਹੋ ਗਿਆ ਤੇ ਹੁਣ ਇਹ ਵਿਚਾਰਾ ਰੋਟੀ ਕੰਨੋਂ ਉਹ ਆ, ਮ- ਮਾਂ ਹੈਗੀ ਤੇ ਪਿਓ ਆ, ਇੱਕ ਭਾਈ ਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਰਿਸ਼ਤਾ ਕਰਾ ਦੂਗਾ ਆ ਫੋਰ tractor ਦੇ ਦਾਂਗੇ ਆਪਾਂ ਉਹਨੂੰ ਵਿਚੋਲੇ ਨੂੰ।
ਤੇ ਬਾਈ ਜੀ ਖਾਣ ਪੀਣ ਦਾ ਕੋਈ?
ਜਮਾ ਵੈਸ਼ਨੂੰ ਬੰਦਾ, ਜਰਦੇ ਬੀੜੀ ਦਾ ਬੈਲ ਵੀ ਨਹੀਂ ਇਹਨੂੰ।
ਅੱਛਾ ਬਾਈ, ਤਾਂ ਬਈ ਤੁਸੀਂ ਕਿੰਨੇ ਇੱਥੇ ਵੀਰ ਖੜੇ ਆ ਸਾਰੇ ਪਿੰਡ ਦੇ ਮੈਂਬਰ ਹੋ ਨਾ?
ਹਾਂ ਹਾਂ, ਸਾਰੇ।
ਪਿੰਡ ਦੇ ਵੀਰ ਹੈ। ਚਾਰ ਕੰਮ ਕਰਦਾ ਜੀ ਬਾਈ।
ਹਾਂ, ਚਾਰ ਕੰਮ ਕਰਦਾ, ਅਖਬਾਰ ਵੰਡ ਕੇ ਆਉਂਦਾ ਤੜਕੇ, ਮਕੈਨਿਕ ਵੀ ਆ, ਵਪਾਰ ਵੀ ਕਰਦਾ,
ਪਹਿਲਾਂ ਅਖਬਾਰ ਵੰਡਦਾ, ਦੂਜਾ ਮਕੈਨਿਕ ਵੀ ਆ, ਤੀਜਾ ਵੀ ਟਰੈਕਟਰਾਂ ਦੇ ਵਪਾਰ ਵੀ ਆ, ਚੌਥਾ ਖੇਤੀਬਾੜੀ ਵੀ ਕਰਦਾ। ਚਾਰ ਕੰਮ ਆ।
ਵਧੀਆ ਪਸ਼ੂ ਰੱਖੇ ਹੋਏ ਆ ਘਰੇ, ਵਧੀਆ ਕੰਮ ਹੈ ਇਹਦਾ, ਵਧੀਆ ਸੋਹਣਾ ਘਰ ਆ।
ਅੱਛਾ ਜੀ। ਤੇ ਬਈ ਲੈਣਾ ਤਾਂ ਤੁਸੀਂ ਕੁਝ ਹੈ ਹੀ ਨਹੀਂ ਹੈ ਨਾ,
ਯਾਰ ਕੁਝ ਨਹੀਂ ਲੈਣਾ ਆਪਾਂ ਤਾਂ ਦੇ ਦਿਆਂਗੇ tractor, ਭਾਵੇਂ ਕੁੜੀ ਵਾਲਾ ਲੈ ਲੈ, ਭਾਵੇਂ ਵਿਚੋਲਾ ਲੈ ਲੈ।
tractor ਦੇਣਾ ਹੈ। ਤੇ ਲਓ ਮਿੱਤਰੋ, ਵੱਡੀ ਗੱਲ ਇਹ ਵੀ ਹੈ ਵੀ ਲੋਕ ਤਾਂ ਨਾ ਦਾਜ ਲੈਂਦੇ ਆ ਤੇ ਬਾਈ ਇੱਥੇ ਬਈ ਜੇ ਕੋਈ ਰਿਸ਼ਤਾ ਕਰਾਉਂਦਾ ਜਾਂ ਸਿੱਧਾ ਵੀ ਕਰਦੇ ਆ ਰਿਸ਼ਤਾ, ਤਾਂ ਮਿੱਤਰੋ tractor ਦੇਣਾ ਹੈਗਾ, ਲੈਣ ਦੀ ਬਜਾਏ ਦਾਜ ਦੇਣਾ ਹੈਗਾ, ਹਨਾ ਬਈ?
ਹਾਂ ਬਾਈ ਦੇ
ਤਾਂ ਇਹ ਨਵੀਂ ਰੀਤ ਸਟਾਰਟ ਕਰਨੀ ਹੈ ਬਾਈ ਨੇ। ਤੇ ਉਮਰ ਕਿੰਨੀ ਹੈ ਬਾਈ ਦੀ?
ਉਮਰ ਹੈਗੀ ਤੇਤੀ ਕੁ ਸਾਲ ਦੀ ਆ।
ਤੇਤੀ ਸਾਲ ਆ।
ਹੂੰ
ਠੀਕ ਹੈ ਜੀ। ਤਾਂ ਕੰਮ ਤੁਸੀਂ ਦੱਸਤਾ ਨਾ ਵੀ, ਫੋਨ ਨੰਬਰ ਦੱਸ ਦਿਓ ਬਈ।
ਹਾਂ,
ਨੌਂ ਛੇ ਪੰਜ ਪੰਜ ਬਵੰਜਾ ਅੱਠ ਚੌਵੀ ਬਵੰਜਾ ਅੱਠ ਚੌਵੀ।
ਚੁਰਾਨਵੇਂ ਛੇ ਪਚੱਤਰ। ਠੀਕ ਹੈ ਜੀ। ਤੇ ਇੱਕ ਜੀ ਹੋਰ ਤੁਸੀਂ ਗੱਲ ਵੱਡੀ ਕਹਿੰਦੇ ਸੀ ਨਾ, ਸਟਾਮ ਤੇ ਵੀ ਲਿਖਵਾ ਲਓ, ਤੁਸੀਂ ਇਹ ਗੱਲ ਕਹੀ ਆ।
ਜੇ ਕੋਈ ਕੋਈ ਬੰਦਾ ਕਹੇ ਨਾ ਵੀ ਇਹ ਬੰਦਾ ਬੈਲ ਕਰਦਾ ਜਾਂ ਇਹਦੇ 'ਚ ਕੋਈ ਕਮੀ ਹੈ, ਆਪਾਂ ਸੌ ਰੁਪਏ ਵਾਲੇ ਸਟਾਂਪ ਤੇ ਲਿਖ ਕੇ ਦੇ ਸਕਦੇ ਹਾਂ।
ਅੱਛਾ ਜੀ।
ਇਸ ਬੰਦੇ ਦੀ ਜ਼ਿੰਮੇਵਾਰੀ ਆਪਾਂ ਲੈ ਸਕਦੇ ਹਾਂ ਵੀ ਇਹਨੇ ਰਾਹ 'ਚ ਕੋਈ ਜਰਦਾ ਜਾਂ ਬੀੜੀ ਜਾਂ ਸ਼ਰਾਬ ਕਿਸੇ ਚੀਜ਼ ਦਾ ਵੀ ਕੋਈ ਸੇਵਨ ਕਰਦਾ ਹੋਵੇ ਬੰਦਾ, ਇਹਨੇ ਦੋ ਰੁਪਏ ਲੈ ਕੇ ਹੀ ਵੜਨੇ ਹੱਥ ਨੇ ਘਰੇ, ਕਮਾਈ ਵਾਲਾ ਬੰਦਾ ਹੈ, ਹਾਂ ਕੱਲਾ ਬਸ ਹਾਂ ਕੱਲਾ ਸਵਾਣੀ ਦੀ ਕਮੀ ਹੈ, ਜੇ ਸਵਾਣੀ ਆ ਜੇ ਤਾਂ ਹੋਰ ਵਾਧੂ ਕੰਮ।
ਕਮਾਈ ਵਾਲਾ ਲਾਉਣੇ ਨਹੀਂ, ਕਮਾਉਣੇ ਕਮਾਉਣੇ ਆ। ਠੀਕ ਹੈ ਜੀ। ਬਾਕੀ ਵੱਡੀ ਗੱਲ ਇਹ ਆ ਵੀ ਵੇਖੋ ਕਿੰਨੇ ਵੱਡੇ ਬੰਦੇ ਨੇ ਓਟ ਰਹੇ ਆ, ਕਿਉਂਕਿ ਬਈ ਗੁਰਸਿੱਖ ਹੈ ਤੇ ਉੱਤੋਂ ਵੀ ਉਮਰ ਵੀ ਵੇਖੋ। ਲਈ ਦਾ ਸਕਰੀਨ ਤੇ ਬਈ ਜੀ ਗੱਲਬਾਤ ਕਰ ਸਕਦੇ ਹੋ। Ford ਛੱਤੀ ਸੌ ਕੰਡੀਸ਼ਨ ਤੁਹਾਨੂੰ ਦੱਸ ਦਿੰਨੇ ਆ, ਬਿਲਕੁਲ ਨਵੀਂ ਲੁੱਕ ਕੰਡੀਸ਼ਨ ਪਈ ਆ। ਪੋਲੋ ਕੰਪਨੀ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ।
ਹੈਗਾ ਨੱਬੇ ਪਚਾਨਵੇਂ ਪੈਸੇ ਟਾਇਰ, ਇੰਜਨ ਗੇਅਰ ਦਾ ਜਮਾ ਸਹੀ ਆ।
ਨੱਬੇ ਪਚਾਨਵੇਂ ਪੈਸੇ, ਜਮਾ ਸਹੀ ਹੈ।
ਬਾਕੀ ਇੱਕ ਹੋਰ ਆਫਰ ਵੀ ਆ, ਕਈ ਵਾਰੀ ਕੋਈ ਕਲੇਸ਼ ਝਗੜਾ ਹੋ ਜਾਂਦਾ, ਤਲਾਕ ਹੋ ਜਾਂਦਾ, ਛੱਡੀ ਹੋਵੇ, ਉਹ ਵੀ ਲੈ ਲਾਂਗੇ। ਬੱਚਾ ਬੱਚਾ ਹੋਊ ਇੱਕ, ਉਹ ਵੀ ਲੈ ਲਾਂਗੇ।
ਅੱਛਾ ਜੀ, ਅੱਛਾ ਜੀ।
ਹਾਂ ਹਾਂ, ਹੁਣ ਜੇ ਗੁੱਡੀਆ ਹੋਵੇ, ਮੁੰਡਾ ਹੋਵੇ, ਉਹ ਵੀ ਲੈ ਲਾਂਗੇ।
ਮੰਨ ਲਓ ਕਈ ਵਾਰ ਕੋਈ ਗੁੜੀਆ ਹੁੰਦੀ ਹੈ ਨਾ, ਹਾਂ ਉਹ ਵੀ ਲੈ ਲਓਗੇ।
ਪਰਿਵਾਰ ਵਧੀਆ ਹੋਵੇ, ਉਹ ਵੀ ਲੈ ਲਾਂਗੇ।
ਠੀਕ ਹੈ ਜੀ। ਪਰਿਵਾਰ ਵਰਤਣ ਵਾਲਾ ਹੋਵੇ, ਮਿਲਣਸਾਰ ਹੋਵੇ। ਪਿੰਡ ਦਾ ਨਾਂ ਤੇ ਇਹ ਵੀ ਜ਼ਰੂਰ ਦੱਸ ਦਿਓ, ਸਟੇਟ Punjab ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਪੱਥਰਾਲਾ ਹੈ।
ਇਹਦਾ ਪਿੰਡ ਫਤਰਾਲਾ ਗਾ, Punjab ਬਠਿੰਡੇ ਜ਼ਿਲ੍ਹੇ ਦੇ ਵਿੱਚ ਫਤਰਾਲਾ।
ਠੀਕ ਹੈ ਜੀ। ਤਾਂ ਪਿੰਡ ਦੇ ਵਿੱਚ ਹੀ ਘਰ ਰਹਿ ਜਾਂਦਾ।
ਹਾਂ, ਪਿੰਡ ਦੇ ਵਿੱਚ ਹੀ ਦਾ ਘਰ ਆ ਜੀ।
ਤੇ ਵੱਡੀ ਗੱਲ ਇਹ ਵੀ ਹੈ ਮਿੱਤਰੋ ਵੀ ਕੋਈ ਦੇਣਾ ਨਹੀਂ ਬਈ, ਲੈਣੇ ਹੀ ਲੈਣੇ ਰੁਪਈਏ ਨਾ ਵੀ, ਵਪਾਰ ਦਾ ਕੰਮ ਹੈ, ਕੋਈ ਕਰਜ਼ਾ ਨਹੀਂ ਦੇਣਾ, ਲੈਣਾ ਹੀ ਲੈਣਾ। ਹਾਂ, ਤੇ ਸਾਰੇ ਪਾਸੋਂ ਵੀ ਪੂਰਾ, ਬਸ ਇੱਕ ਬਈ ਕਮੀ ਹੈ ਤਾਂ ਇੱਕ ਰਿਸ਼ਤੇ ਦੀ ਆ। ਤੇ ਮਿੱਤਰੋ ਤੁਸੀਂ ਪੂਰਾ ਕਰ ਸਕਦੇ ਹੋ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਵੀਰ ਦਾ ਬਈ ਕੰਮ ਬਣ ਸਕੇ। ਧੰਨਵਾਦ ਜੀ ਸਾਰਿਆਂ ਨੂੰ ਬਈ।